ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਗੱਲਬਾਤ ਕਰਨੀ ਜਿਹੜੀ ਤੱਤਾਂ ਦੀ ਤੱਤਾਂ ਵਾਲੀ ਸਪਰੇਅ ਹੈ, ਤੱਤਾਂ ਦਾ ਘੋਲ ਹੈ, ਕਿਉਂਕਿ ਹੁਣ ਤਾਂ ਕਾਫੀ ਕਿਸਾਨ ਵੀਰ ਤੋਂ ਜਾਣੂ ਹੋ ਗਏ ਆ ਅਤੇ ਇਹਨੂੰ ਜਿਹੜਾ ਹੈਗਾ ਬਰਾੜ ਘੋਲ ਦੇ ਨਾਂ 'ਤੇ ਵੀ ਜਾਣਨ ਲੱਗੇ ਆ। ਅਤੇ ਛੇ ਸੱਤ ਸਾਲ ਪਹਿਲਾਂ ਤਕਰੀਬਨ ਤੁਹਾਨੂੰ ਇਹ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ, ਤੁਹਾਨੂੰ ਇਹ ਘੋਲ ਜਿਹੜੀ ਫੋਰਮੂਲੇਸ਼ਨ ਸੀ ਤਜਰਬੇ ਦੇ ਆਧਾਰ ਦੇ ਉੱਤੇ, ਫੀਡਬੈਕ ਦੇ ਆਧਾਰ 'ਤੇ ਕਿਸਾਨਾਂ ਦੇ, ਜਿਹੜੀ ਤੁਹਾਨੂੰ ਦੱਸਿਆ ਕਿ ਆਪਾਂ ਜੇ ਤੱਤਾਂ ਵਾਲੀ ਸਪਰੇਅ, ਤੱਤਾਂ ਦਾ ਘੋਲ ਜਿਹਦੇ ਵਿੱਚ ਤਿੰਨ ਚਾਰ ਪੰਜ ਤੱਤ ਜਿਹੜੇ ਹੈਗੇ ਆ ਫਸਲ ਨੂੰ ਮਿਲਦੇ ਆ, ਚਾਹੇ ਉਹ ਝੋਨਾ ਚਾਹੇ ਬਾਸਮਤੀ ਹੈ, ਉਹਨਾਂ ਦੀ ਘਾਟ ਨਹੀਂ ਰਹਿੰਦੀ, ਕਿਉਂਕਿ ਮੁੱਖ ਤੌਰ 'ਤੇ ਇਹਨਾਂ ਤੱਤਾਂ ਦੀ ਘਾਟ ਹੀ ਝੋਨੇ ਬਾਸਮਤੀ ਦੇ ਵਿੱਚ ਪੰਜਾਬ ਜਾਂ ਹਰਿਆਣੇ ਦੇ ਜਿਹੜੇ ਝੋਨੇ ਬਾਸਮਤੀ ਦੀ ਕਾਸ਼ਤ ਵਾਲੇ ਏਰੀਏ ਆ, ਉੱਥੇ ਇਹਨਾਂ ਦੀ ਘਾਟ ਹੀ ਆਉਂਦੀ ਹੈ। ਅਤੇ ਝਾੜ ਦੇ ਵਿੱਚ, ਕੁਆਲਿਟੀ ਦੇ ਵਿੱਚ ਬਹੁਤ ਫਰਕ ਪੈਂਦਾ। ਸਪਰੇਅ ਸਸਤੀ ਹੈ। ਹੁਣ ਤੁਹਾਨੂੰ ਥਾਂ ਥਾਂ 'ਤੇ ਇਸ ਵੀਡੀਓ ਜਿਹੜੀ ਸਪਰੇਅ ਬਾਰੇ, ਤੱਤਾਂ ਦੇ ਘੋਲ ਬਾਰੇ ਜਾਣਕਾਰੀ ਮਿਲ ਜੂਗੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਹੁਣ ਕਿਸਾਨ ਵੀਰ ਕਾਫੀ ਜਾਣਕਾਰੀਆਂ ਲੈਂਦੇ ਰਹਿੰਦੇ ਆ। ਆਪਾਂ ਤੁਹਾਨੂੰ ਛੇ ਸੱਤ ਸਾਲ ਪਹਿਲਾਂ ਇਹ ਫੋਰਮੂਲੇਸ਼ਨ ਦਿੱਤੀ ਅਤੇ ਕਿਸਾਨ ਵੀਰ ਬੜਾ ਇਹਨਾਂ ਨੂੰ ਇਸ ਫੋਰਮੂਲੇਸ਼ਨ ਨੂੰ ਅਪਣਾਇਆ ਅਤੇ ਬੜਾ ਫਾਇਦਾ ਲੈ ਰਿਹਾ ਘੱਟ ਖਰਚ ਦੇ ਵਿੱਚ, ਕਿਉਂਕਿ ਜੇ ਖਾਸ ਤੌਰ 'ਤੇ ਜਿੰਕ ਤੱਤ, ਲੋਹਾ ਤੱਤ ਦੀ ਘਾਟ ਰਹਿੰਦੀ ਹੈ ਤੁਹਾਡੀ ਫਸਲ ਦੇ ਵਿੱਚ, ਝੋਨੇ ਦੇ ਵਿੱਚ ਜਾਂ ਬਾਸਮਤੀ 'ਚ, ਤਾਂ ਝਾੜ 'ਤੇ ਕਾਫੀ ਫਰਕ ਪੈਂਦਾ, ਚਾਹੇ ਆਪਾਂ ਨੂੰ ਦੇਖਣ ਨੂੰ ਫਸਲ ਹਰੀ ਭਰੀ ਲੱਗੇ। ਕਿਉਂਕਿ ਕਈ ਕਿਸਾਨ ਵੀਰ ਆ ਜਿਹੜੇ ਯੂਰੀਆ ਨਾਲ ਰਲਾ ਕੇ ਕਹਿ ਦਿੰਦੇ ਕਿ ਅਸੀਂ ਸਮਾਨ ਸਿੱਟ ਦਈਏ ਥੱਲੇ, ਸਪਰੇਅ ਨਾ ਕਰਨੀ ਪਵੇ, ਕਿਉਂਕਿ ਸਪਰੇਅ ਦੇ ਵਿੱਚ ਮੁਸ਼ੱਕਤ ਬਹੁਤ ਪੈਂਦੀ ਹੈ। ਅਤੇ ਜਿਹੜੀ ਆਪਾਂ ਨੂੰ ਤੁਹਾਨੂੰ ਫਾਰਮੂਲੇਸ਼ਨ ਦੱਸੀ ਹੈ, ਇਹ 'ਚ ਜਿਹੜੇ ਚਾਰ ਚੀਜ਼ਾਂ ਵੱਖ ਵੱਖ ਘੋਲਣੀਆਂ ਪੈਂਦੀਆਂ, ਉਹਨਾਂ 'ਚੋਂ ਇੱਕ ਜਿਹੜੀ ਹੈਗੀ ਹੈ ਡਲੇ ਵਾਲੀ ਕਲੀ, ਉਹ ਰਾਤ ਨੂੰ ਭਿਉਂ ਕੇ ਰੱਖਣੀ ਪੈਂਦੀ ਆ ਅਤੇ ਉਹਨੂੰ ਜਿਹੜਾ ਦੋ ਤਿੰਨ ਵਾਰੀ ਆਪਾਂ ਰਾਤ ਨੂੰ ਹੀ ਹਿਲਾਉਣਾ ਹੁੰਦਾ ਅਤੇ ਸਵੇਰ ਨੂੰ ਨਿੱਤਰਿਆ ਪਾਣੀ ਵਰਤਣਾ ਹੁੰਦਾ। ਬਾਕੀ ਜਿਹੜਾ ਜਿੰਕ ਹੈ ਇੱਕੀ ਪਰਸੈਂਟ ਜਾਂ ਲੋਹਾ ਤੱਤ ਹੈ ਉੱਨੀ ਪਰਸੈਂਟ, ਜਿਹੜੀ ਯੂਰੀਆ, ਉਹਨੂੰ ਆਪਾਂ ਵੱਖਰਾ ਵੱਖਰਾ ਜਿਹੜਾ ਹੈਗਾ ਚਾਹੇ ਬਾਲਟੀ ਦੇ ਵਿੱਚ ਜਾਂ ਕਿਤੇ ਵੀ ਭਾਂਡੇ ਦੇ ਵਿੱਚ ਤੁਸੀਂ ਘੋਲ ਕੇ ਫਿਰ ਉਹਨੂੰ ਵਰਤਣਾ ਹੁੰਦਾ। ਇਹ 'ਚ ਮੁਸ਼ੱਕਤ ਕਾਫੀ ਹੋ ਜਾਂਦੀ। ਕਿਸਾਨ ਵੀਰ ਜਿਹੜੇ ਹੈਗੇ ਆ, ਜਿਹੜੇ ਵਰਤਦੇ ਉਹ ਤਾਂ ਲਗਾਤਾਰ ਵਰਤ ਰਹੇ ਆ, ਤਾਂ ਕਈ ਵਾਰ ਕਿਸਾਨ ਵੀਰ ਆ ਜਿਹੜੇ ਉਹ ਇਸ ਚੀਜ਼ ਤੋਂ ਜਿਹੜਾ ਹੈਗਾ ਥੋੜ੍ਹਾ ਜਿਹਾ ਮੰਨਦੇ ਆ ਕਿ ਆਪਾਂ ਨੂੰ ਜਿਹੜੀ ਸਪਰੇਅ ਕਰਨੀ ਪਊਗੀ ਤਾਂ ਉਹਦੇ ਨਾਲੋਂ ਬੈਟਰ ਆ ਕਿ ਆਪਾਂ ਜਿਹੜੀ ਯੂਰੀਆ 'ਚ ਰਲਾ ਕੇ ਸਮਾਨ ਸਿੱਟ ਦਈਏ। ਚਲੋ ਉਹ ਤੁਹਾਡੀ ਖੁਸ਼ੀ ਹੈ, ਤੁਹਾਡੀ ਮਰਜ਼ੀ ਹੈ। ਮੇਰਾ ਕੰਮ ਹੈਗਾ ਤੁਹਾਨੂੰ ਜਾਣਕਾਰੀ ਦੇਣਾ ਅਤੇ ਬੜਾ ਫਾਇਦੇ ਵਾਲੀ ਜਿਹੜੀ ਸਪਰੇਅ ਆ, ਖਰਚਾ ਤੁਸੀਂ ਦੇਖ ਲਓ ਬਹੁਤ ਘੱਟ ਖਰਚੇ ਦੇ ਵਿੱਚ। ਇੱਕ ਕਿੱਲੋ ਜਿੰਕ ਹੈ, ਉਹਦਾ ਦੇਖ ਲਓ ਖਰਚਾ ਕਿੰਨਾ, ਇੱਕ ਕਿੱਲੋ ਲੋਹਾ ਉੱਨੀ ਪਰਸੈਂਟ ਵਾਲਾ, ਕੋਈ ਚਲੇਟਡ, ਕੋਈ ਲਿਕੁਇਡ, ਕੋਈ ਪ੍ਰੋਡਕਟ ਨਹੀਂ ਹੋਰ ਵਰਤਣਾ। ਦੋ ਢਾਈ ਕਿੱਲੋ ਯੂਰੀਆ ਵਰਤਣੀ ਹੈ ਅਤੇ ਅੱਧਾ ਕਿੱਲੋ ਡਲੇ ਵਾਲੀ ਕਲੀ ਵਰਤਣੀ। ਤੁਸੀਂ ਖਰਚਾ ਦੇਖ ਲਓ ਕਿੰਨਾ ਕੁ ਹੋਊਗਾ।
ਅਤੇ ਬਾਸਮਤੀ ਵਾਸਤੇ ਇਹ ਸਮਾਨ ਆਪਾਂ ਅੱਧਾ ਕਰ ਦੇਣਾ। ਜਿੰਕ ਇੱਕੀ ਪਰਸੈਂਟ ਆ, ਉਹ ਆਪਾਂ ਅੱਧਾ ਕਿੱਲੋ ਵਰਤ ਲੈਣਾ। ਲੋਹਾ ਜਿਹੜਾ ਹੈਗਾ ਉਹ ਦੋ ਸੌ ਤਿੰਨ ਸੌ ਗ੍ਰਾਮ ਤਾਈਂ ਵਰਤ ਲੈਣਾ ਅਤੇ ਡਲੇ ਵਾਲੀ ਕਲੀ ਆ ਜਿਹੜੀ ਉਹ ਪਾਈਆ ਵਰਤ ਲੈਣੀ ਆ ਅਤੇ ਜਿਹੜਾ ਯੂਰੀਆ ਉਹ ਕਿੱਲੋ ਡੇਢ ਕਿੱਲੋ, ਉਹ ਦੋ ਕਿੱਲੋ ਤੱਕ ਵੀ ਵਰਤ ਸਕਦੇ ਹੋ, ਉਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕਿਉਂਕਿ ਜਿਹੜੀ ਬਾਸਮਤੀ ਦੀ ਜਿਹੜੀ ਖੁਰਾਕੀ ਤੱਤਾਂ ਦੀ ਰਿਕੁਆਇਰਮੈਂਟ ਆ ਝੋਨੇ ਨਾਲੋਂ ਘੱਟ ਹੁੰਦੀ ਹੈ। ਪਰ ਝਾੜ 'ਚ ਇੰਨਾ ਫਾਇਦਾ ਮਿਲਦਾ, ਕੁਆਲਿਟੀ 'ਚ ਇੰਨਾ ਫਾਇਦਾ ਮਿਲਦਾ ਕਿ ਆਪਾਂ ਨੂੰ ਹੋਰ ਕਿਸੇ ਵੀ ਪ੍ਰੋਡਕਟ ਦੀ ਵਾਧੂ ਖਰਚੇ ਦੀ ਲੋੜ ਹੀ ਨਹੀਂ ਪੈਂਦੀ ਅਤੇ ਖਰਚਾ, ਕਿਸਾਨ ਦਾ ਖਰਚਾ ਬਚਾਉਣਾ ਹੀ ਆਪਣਾ ਮੁੱਖ ਮਕਸਦ ਹੈ। ਇਸੇ ਕਰਕੇ ਜਿਹੜਾ ਹੈਗਾ ਆਪਾਂ ਵਾਰ-ਵਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਇਸ ਵੀਡੀਓ 'ਚ ਮੈਂ ਤੁਹਾਨੂੰ ਇਹੀ ਦੱਸਣਾ ਕਿ ਜਿਹੜੀ ਜਿੰਨਾ ਕਿਸਾਨ ਵੀਰਾਂ ਨੇ ਸਪਰੇਅ ਨਹੀਂ ਕੀਤੀ, ਝੋਨਾ ਤੁਹਾਡਾ ਪੱਚੀ ਦਿਨ ਦਾ, ਤੀਹ ਦਿਨ ਦਾ, ਪੈਂਤੀ ਦਿਨ ਦਾ, ਚਾਲੀ ਦਿਨ ਦਾ, ਬਾਸਮਤੀ ਦੇ ਵਿੱਚ ਖਾਸ ਤੌਰ 'ਤੇ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਪੰਦਰਾਂ ਸੌ ਨੌ, ਉਹ 'ਚ ਆਪਾਂ ਚਾਲੀ ਪੰਤਾਲੀ ਦਿਨ ਤੱਕ ਆਖਰੀ ਸਪਰੇਅ ਕਰ ਸਕਦੇ ਹਾਂ, ਹੱਦ ਪੰਤਾਲੀ, ਸੰਤਾਲੀ, ਅਠਤਾਲੀ ਦਿਨ ਤੱਕ। ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਉਹ 'ਚ ਪੰਜਾਹ ਦਿਨ ਤੱਕ, ਬਵੰਜਾ ਪਚਵੰਜਾ ਦਿਨ ਤੱਕ। ਜਿਹੜੀਆਂ ਝੋਨੇ ਦੀਆਂ ਘੱਟ ਸਮੇਂ ਵਾਲੀ ਕਿਸਮਾਂ ਜਿਹਦੇ ਵਿੱਚ ਪੀ ਆਰ ਇੱਕ ਸੌ ਛੱਬੀ ਜੇ ਆਪਾਂ ਲੈ ਲਈਏ, ਉਹ 'ਚ ਵੀ ਆਪਾਂ ਚਾਲੀ ਪੰਤਾਲੀ ਦਿਨ ਤੱਕ ਦੋ ਤੋਂ ਤਿੰਨ ਸਪਰੇਆਂ ਕਰ ਦੇਣੀਆਂ ਅਤੇ ਬਾਕੀ ਕਿਸਮਾਂ ਦੇ ਵਿੱਚ ਪੰਜਾਹ ਪਚਵੰਜਾ ਦਿਨ 'ਤੇ ਆਖਰੀ ਸਪਰੇਅ ਹੈ ਜਿਹੜੀ ਆਪਾਂ ਇਹ ਇਹ ਤੱਤਾਂ ਦਾ ਘੋਲ ਬਹੁਤ ਸ਼ਾਨਦਾਰ ਸਪਰੇਅ ਆ। ਇਹ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇਹਦੇ ਰਿਜ਼ਲਟ ਕਿੰਨੇ ਵਧੀਆ ਅਤੇ ਇਹਦਾ ਆਪਾਂ ਨੂੰ ਝਾੜ 'ਤੇ ਕਿੰਨਾ ਫਰਕ ਪੈਂਦਾ ਅਤੇ ਖਰਚਾ ਕਿੰਨਾ ਬਚਦਾ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।